ਦਿਨ ਸੀ ਇਕੱਤੀ ਮਈ ਦੋ ਹਜ਼ਾਰ ਬਾਈ ਦਾ। ਤਰਨਤਾਰਨ ਜ਼ਿਲ੍ਹਾ ਦੇ ਵਿੱਚ ਇੱਕ ਪਿੰਡ ਪੈਂਦਾ ਹੈ ਮੱਖੀ ਕਲਾਂ। ਮੱਖੀ ਕਲਾਂ ਪਿੰਡ ਦੇ ਵਿੱਚ ਸਰਦਾਰ ਮੁਖਤਿਆਰ ਸਿੰਘ ਦਾ ਘਰ ਸੀ। ਇਸ ਘਰ ਦੇ ਵਿੱਚ ਮੁਖਤਿਆਰ ਸਿੰਘ ਦਾ ਭਣੇਵਾਂ ਹਰਪਾਲ ਸਿੰਘ ਰਹਿੰਦਾ ਸੀ। ਹਰਪਾਲ ਸਿੰਘ ਜੋ ਅਕਸਰ ਹੀ ਇਸ ਘਰ ਦੇ ਵਿੱਚ ਆਇਆ ਜਾਇਆ ਕਰਦਾ ਸੀ, ਪਰ ਉਹਦਾ ਜਿਹੜਾ ਬੇਸਿਕ ਪਿੰਡ ਸੀ ਉਹ ਸਕੱਤਰੇ ਪਿੰਡ ਸੀ। ਪਰ ਇਸ ਘਰ ਦੇ ਵਿੱਚ ਉਹਦੀ ਮਾਸੀ ਮਾਸੜ ਦੀ ਡੈਥ ਹੋ ਚੁੱਕੀ ਸੀ ਤੇ ਉਹਨਾਂ ਦਾ ਕੋਈ ਵੀ ਬੱਚਾ ਇਸ ਘਰ ਦੇ ਵਿੱਚ ਨਹੀਂ ਰਹਿੰਦਾ ਸੀ। ਇਹ ਉਹਨਾਂ ਦਾ ਪੁਸ਼ਤੈਨੀ ਘਰ ਸੀ, ਇਸ ਲਈ ਉਹ ਕਦੀ ਕਦਾਰ ਇਸ ਪਿੰਡ ਦੇ ਵਿੱਚ ਇਸ ਘਰ ਦੇ ਵਿੱਚ ਆਉਂਦਾ ਜਾਂਦਾ ਸੀ। ਪਰ ਅਚਾਨਕ ਹੀ ਇਕੱਤੀ ਮਈ ਦੋ ਹਜ਼ਾਰ ਬਾਈ ਦੇ ਦਿਨ ਜੋ ਇਹਨਾਂ ਦਾ ਗਵਾਂਢੀ ਸੀ ਆਪਣੀ ਛੱਤ ਦੇ ਉੱਪਰ ਚੜ੍ਹਦਾ ਹੈ ਤੇ ਇਹਨਾਂ ਦੇ ਘਰ ਦੇ ਵਿੱਚ ਵਿਹੜੇ ਦੇ ਵਿੱਚ ਖੂਨ ਡੁੱਲਿਆ ਦੇਖਦਾ ਹੈ। ਖੂਨ ਡੁੱਲਿਆ ਦੇਖ ਕੇ ਲਾਗੇ ਇੱਕ ਬੋਡੀ ਦੇਖਦਾ ਹੈ, ਪਰ ਜਿਸ ਤਰ੍ਹਾਂ ਹੀ ਇਹ ਘਰ ਦੇ ਅੰਦਰ ਜਾਣ ਦੀ ਕੋਸ਼ਿਸ਼ ਕਰਦਾ ਹੈ, ਪਰ ਘਰ ਦਾ ਤਾਲਾ ਬਾਹਰੋਂ ਲੱਗਿਆ ਹੋਇਆ ਸੀ। ਹੁਣ ਪਿੰਡ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਪੈ ਜਾਂਦਾ ਹੈ ਕਿ ਘਰ ਦੇ ਵਿੱਚ ਇੱਕ ਬੋਡੀ ਪਈ ਹੋਈ ਹੈ, ਖੂਨ ਵਗਿਆ ਹੋਇਆ ਹੈ, ਪਰ ਕਿਸੇ ਨੂੰ ਕੁਝ ਨਹੀਂ ਪਤਾ। ਫਿਰ ਇਹਨਾਂ ਦੇ ਗੁਆਂਢੀ ਪੁਲਿਸ ਨੂੰ ਫੋਨ ਕਰਦੇ ਨੇ ਤੇ ਪੁਲਿਸ ਆ ਕੇ ਜਦੋਂ ਤਾਲਾ ਤੋੜ ਕੇ ਅੰਦਰ ਜਾਂਦੀ ਹੈ ਤਾਂ ਅੰਦਰ ਜਾ ਕੇ ਦੇਖਦੇ ਨੇ ਕਿ ਹਰਪਾਲ ਸਿੰਘ ਉਹਦੀ ਬੋਡੀ ਪਈ ਹੋਈ ਸੀ। ਫਰਸ਼ ਦੇ ਉੱਤੇ ਕਾਫੀ ਖੂਨ ਡੁੱਲਿਆ ਹੋਇਆ ਸੀ, ਜਿਵੇਂ ਕਿਸੇ ਨੇ ਉਹਦੇ ਸਿਰ ਦੇ ਉੱਤੇ ਕੋਈ ਭਾਰੀ ਚੀਜ਼ ਮਾਰੀ ਹੋਵੇ। ਹੁਣ ਜਿਸ ਤਰ੍ਹਾਂ ਹੀ ਪੁਲਿਸ ਜਾਂਚ ਪੜਤਾਲ ਕਰਦੀ ਹੈ, ਪੁਲਿਸ ਹੁਣ ਇਸ ਬੋਡੀ ਨੂੰ ਪੋਸਟਮਾਰਟਮ ਦੇ ਲਈ ਭੇਜਦੀ ਹੈ ਤਾਂ ਪਤਾ ਚੱਲਦਾ ਹੈ ਕਿ ਇਹਦੀ ਮੌਤ ਜ਼ਿਆਦਾ ਖੂਨ ਵਗਣ ਕਰਕੇ ਹੋਈ ਹੈ। ਹੁਣ ਪੁਲਿਸ ਜਿਸ ਤਰ੍ਹਾਂ ਹੀ ਆਂਢ ਗੁਆਂਢ ਕੋਲੋਂ ਪੁੱਛਦੀ ਹੈ, ਇਹਦੀ ਕਾਲ ਡਿਟੇਲ ਕੱਢਦੀ ਹੈ, ਇੱਕ ਔਰਤ ਦਾ ਨਾਮ ਨਿਕਲ ਕੇ ਸਾਹਮਣੇ ਆਉਂਦਾ ਹੈ, ਰਾਜਵੀਰ ਕੌਰ। ਤੇ ਗੁਆਂਢੀ ਦੱਸਦੇ ਨੇ ਕਿ ਇਹ ਜਿਹੜਾ ਹਰਪਾਲ ਸਿੰਘ ਸੀ ਜੋ ਕਿ ਸਕੱਤਰੇ ਦਾ ਰਹਿਣ ਵਾਲਾ ਸੀ, ਇੱਥੇ ਇਹਦੀ ਮਾਸੀ ਰਹਿੰਦੀ ਸੀ, ਮੁਖਤਿਆਰ ਸਿੰਘ ਇਹਦਾ ਮਾਸੜ ਸੀ, ਇਹਨਾਂ ਦਾ ਘਰ ਸੀ। ਇਹ ਕਦੀ ਕਦਾਰ ਇੱਥੇ ਆਉਂਦਾ ਸੀ ਤੇ ਕੁਝ ਦਿਨ ਪਹਿਲਾਂ ਵੀ ਯਾਨੀ ਕਿ ਸਤਾਈ ਮਈ ਦੋ ਹਜ਼ਾਰ ਬਾਈ ਵਾਲੇ ਦਿਨ ਇਸ ਘਰ ਦੇ ਵਿੱਚ ਇਹ ਆਇਆ ਸੀ। ਹੁਣ ਇੱਥੇ ਗਵਾਂਢੀ ਇਹ ਵੀ ਦੱਸਦੇ ਨੇ ਕਿ ਅਕਸਰ ਹੀ ਹਰਪਾਲ ਤੇ ਇਹਨਾਂ ਦੀ ਪਿੰਡ ਦੀ ਇੱਕ ਔਰਤ ਰਾਜਵੀਰ ਕੌਰ ਇਹਦੇ ਨਾਲ ਇਸ ਘਰ ਦੇ ਵਿੱਚ ਕਈ ਵਾਰੀ ਆਉਂਦੀ ਸੀ। ਤੇ ਕੁਝ ਦਿਨ ਪਹਿਲਾਂ ਹੀ ਮੱਖੀ ਕਲਾਂ ਪਿੰਡ ਦਾ ਇੱਕ ਬੰਦਾ ਰਣਜੀਤ ਸਿੰਘ ਰਾਣਾ ਉਹ ਵੀ ਇਸ ਘਰ ਦੇ ਵਿੱਚ ਆਇਆ ਸੀ। ਇਸ ਤੋਂ ਬਾਅਦ ਕੀ ਹੋਇਆ ਕਿਸੇ ਨੂੰ ਕੁਝ ਨਹੀਂ ਪਤਾ ਸੀ। ਹੁਣ ਪੁਲਿਸ ਰਾਜਵੀਰ ਕੌਰ ਤੇ ਰਣਜੀਤ ਸਿੰਘ ਰਾਣਾ ਉਹਨਾਂ ਦੋਨਾਂ ਨੂੰ ਦਬੋਚ ਲੈਂਦੀ ਹੈ ਤੇ ਉਹਨਾਂ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਸ਼ੁਰੂ ਕਰਦੀ ਹੈ। ਜਦੋਂ ਪੁਲਿਸ ਆਪਣੀ ਸਖਤੀ ਕਰਦੀ ਹੈ ਤਾਂ ਫਿਰ ਰਾਜਵੀਰ ਕੌਰ ਟੁੱਟ ਜਾਂਦੀ ਹੈ ਤੇ ਇਹ ਫਿਰ ਜਦੋਂ ਇੱਕ ਕਹਾਣੀ ਦੱਸਦੀ ਹੈ, ਇਸ ਕਹਾਣੀ ਨੂੰ ਸੁਣ ਕੇ ਪੂਰੇ ਹੀ ਪਿੰਡ ਵਾਲੇ ਸਹਿਮ ਜਾਂਦੇ ਨੇ ਕਿ ਆਖਿਰ ਐਡਾ ਵੱਡਾ ਕਾਂਡ ਹੋ ਗਿਆ, ਪਰ ਕਿਸੇ ਨੂੰ ਕੁਝ ਪਤਾ ਨਹੀਂ ਲੱਗਿਆ। ਦਰਅਸਲ ਇਹ ਰਾਜਵੀਰ ਕੌਰ ਇਹ ਦੱਸਦੀ ਹੈ ਕਿ ਇਹਦਾ ਵਿਆਹ ਗੁਰਲਾਲ ਸਿੰਘ ਨਾਮ ਦੇ ਇੱਕ ਬੰਦੇ ਦੇ ਨਾਲ ਹੋਇਆ ਸੀ।
ਜੋ ਕਿ ਸਿੱਧਵਾਂ ਦਾ ਰਹਿਣ ਵਾਲਾ ਸੀ। ਇਹ ਦੋਨੇ ਜਾਣੇ ਮਿਲ ਕੇ ਸਿੱਧਵਾਂ ਦੇ ਵਿੱਚ ਰਹਿ ਰਹੇ ਸਨ ਤੇ ਕੁਝ ਮਹੀਨੇ ਪਹਿਲਾਂ ਹੀ ਇਸ ਕਤਰੇ ਪਿੰਡ ਦੇ ਵਿੱਚ ਆ ਕੇ ਰਹਿਣ ਲੱਗ ਜਾਂਦੇ ਨੇ ਤੇ ਅਚਾਨਕ ਹੀ ਇੱਥੇ ਰਹਿੰਦਿਆਂ ਹੀ ਇਹਦਾ ਜਿਹੜਾ ਪਤੀ ਸੀ ਗੁਰਲਾਲ ਸਿੰਘ, ਉਹਦੀ ਮੌਤ ਹੋ ਜਾਂਦੀ ਹੈ ਤੇ ਮੌਤ ਹੋਣ ਤੋਂ ਬਾਅਦ ਇਹ ਜਿਹੜੀ ਰਾਜਵੀਰ ਕੌਰ ਸੀ, ਇਹ ਵਿਧਵਾ ਹੋ ਜਾਂਦੀ ਹੈ। ਤੇ ਇਸ ਤੋਂ ਬਾਅਦ ਇਹਦਾ ਨਾਲ ਦੇ ਪਿੰਡ ਦੇ ਵਿੱਚ ਹੀ ਰਹਿੰਦੇ ਹੋਏ ਰਣਜੀਤ ਸਿੰਘ ਰਾਣਾ ਨਾਮ ਦੇ ਇੱਕ ਬੰਦੇ ਦੇ ਨਾਲ ਇਹਨੂੰ ਪਿਆਰ ਹੋ ਜਾਂਦਾ ਹੈ। ਇਸ ਤੋਂ ਬਾਅਦ ਇਹਨਾਂ ਦੇ ਵਿੱਚ ਸਬੰਧ ਬਣ ਜਾਂਦੇ ਨੇ। ਇਹ ਹੁਣ ਅਕਸਰ ਹੀ ਇਸ ਰਣਜੀਤ ਸਿੰਘ ਰਾਣੇ ਨੂੰ ਮਿਲਦੀ ਸੀ, ਇਹਦੇ ਨਾਲ ਸਬੰਧ ਬਣਾਉਂਦੀ ਸੀ। ਪਰ ਕੁਝ ਦਿਨ ਬਾਅਦ ਹੀ ਇੱਕ ਵਿਆਹ ਦੇ ਸਮਾਗਮ ਦੇ ਵਿੱਚ ਸਕੱਤਰੇ ਪਿੰਡ ਦੇ ਵਿੱਚ ਹਰਪਾਲ ਨਾਮ ਦੇ ਬੰਦੇ ਦੇ ਨਾਲ ਇਹਦੀ ਮੁਲਾਕਾਤ ਹੁੰਦੀ ਹੈ ਤੇ ਇਹ ਉਹਨੂੰ ਵੀ ਆਪਣੇ ਪਿਆਰ ਦੇ ਜਾਲ ਦੇ ਵਿੱਚ ਫਸਾ ਲੈਂਦੀ ਹੈ, ਕਿਉਂਕਿ ਇਹ ਵੇਖਣ ਦੇ ਵਿੱਚ ਕਾਫੀ ਸੋਹਣੀ ਸੀ। ਇਹ ਹੁਣ ਹਰਪਾਲ ਸਿੰਘ ਦੇ ਨਾਲ ਵੀ ਇਹਦੇ ਨਜਾਇਜ਼ ਸੰਬੰਧ ਬਣਨੇ ਸ਼ੁਰੂ ਹੋ ਜਾਂਦੇ ਨੇ। ਇਹ ਹਰਪਾਲ ਸਿੰਘ ਹੁਣ ਅਕਸਰ ਹੀ ਇਹਨੂੰ ਆਪਣੀ ਮਾਸੀ ਦੇ ਪਿੰਡ ਮੱਖੀ ਕਲਾਂ ਦੇ ਵਿੱਚ ਇਹਨੂੰ ਲਿਆ ਕੇ ਇਹਦੇ ਨਾਲ ਇਸ ਘਰ ਦੇ ਵਿੱਚ ਸੰਬੰਧ ਵੀ ਬਣਾਉਂਦਾ ਸੀ। ਹੁਣ ਇਹ ਦੋਨੇ ਜਾਣੇ ਫੈਸਲਾ ਕਰਦੇ ਨੇ ਕਿ ਕਿਉਂ ਨਾ ਆਪਾਂ ਵਿਆਹ ਕਰਵਾ ਲਈਏ ਤੇ ਇਹ ਹੁਣ ਸੋਲਾਂ ਮਈ ਨੂੰ ਵਿਆਹ ਕਰਵਾ ਲੈਂਦੇ ਨੇ। ਪਰ ਇਸ ਗੱਲ ਬਾਰੇ ਰਣਜੀਤ ਸਿੰਘ ਰਾਣਾ ਨੂੰ ਕੁਝ ਵੀ ਨਹੀਂ ਸੀ ਪਤਾ। ਜਦੋਂ ਇਹਨਾਂ ਦਾ ਵਿਆਹ ਹੋ ਜਾਂਦਾ ਹੈ ਤਾਂ ਰਣਜੀਤ ਸਿੰਘ ਰਾਣਾ ਨੂੰ ਪਤਾ ਚੱਲਦਾ ਹੈ ਤਾਂ ਉਹ ਗੁੱਸੇ ਦੇ ਨਾਲ ਭਰ ਜਾਂਦਾ ਹੈ, ਕਿਉਂਕਿ ਉਹ ਸੋਚਦਾ ਹੈ ਕਿ ਇਹ ਮੇਰੇ ਨਾਲ ਸੰਬੰਧ ਬਣਾਉਂਦੀ ਸੀ, ਇਹਦੇ ਨਾਲ ਵਿਆਹ ਕਿਸੇ ਹੋਰ ਨੇ ਕਿਵੇਂ ਕਰਵਾ ਲਿਆ, ਇਸ ਬਾਰੇ ਉਹਨੇ ਮੈਨੂੰ ਦੱਸਿਆ ਵੀ ਨਹੀਂ। ਉਹ ਹੁਣ ਇਹਨਾਂ ਦੇ ਪਿੰਡ ਜਾ ਕੇ ਰਾਜਵੀਰ ਕੌਰ ਨੂੰ ਵੀ ਧਮਕਾਉਂਦਾ ਹੈ, ਗਾਲੀ ਗਲੋਚ ਕਰਦਾ ਹੈ ਤੇ ਉਸ ਹਰਪਾਲ ਨੂੰ ਵੀ ਗਾਲੀ ਗਲੋਚ ਕਰਦਾ ਹੈ ਤੇ ਉਹਨੂੰ ਵੀ ਧਮਕਾਉਂਦਾ ਹੈ। ਉਹ ਕਹਿੰਦਾ ਹੈ ਕਿ ਇਹਦੇ ਨਾਲ ਮੈਂ ਵਿਆਹ ਕਰਵਾਉਣਾ ਸੀ, ਤੂੰ ਕੌਣ ਹੁੰਨਾ ਇਹਦੇ ਨਾਲ ਵਿਆਹ ਕਰਵਾਉਣ ਵਾਲਾ। ਜਿਹੜਾ ਹਰਪਾਲ ਸਿੰਘ ਸੀ, ਇਸ ਗੱਲ ਤੋਂ ਉਹ ਡਰ ਜਾਂਦਾ ਹੈ। ਉਹ ਆਪਣੇ ਵਿਆਹ ਤੋਂ ਸੱਤ ਦਿਨ ਬਾਅਦ ਹੀ ਉਸ ਔਰਤ ਨੂੰ ਤਲਾਕ ਦੇ ਦਿੰਦਾ ਹੈ। ਇਹ ਰਣਜੀਤ ਸਿੰਘ ਰਾਣਾ ਹਰਪਾਲ ਨੂੰ ਇਹ ਵੀ ਨਸੀਹਤ ਦੇ ਕੇ ਜਾਂਦਾ ਹੈ ਕਿ ਤੂੰ ਅੱਜ ਤੋਂ ਬਾਅਦ ਸਾਡੇ ਪਿੰਡ ਮੱਖੀ ਕਲਾਂ ਦੇ ਵਿੱਚ ਕਦੀ ਨਾ ਆਵੀਂ, ਨਹੀਂ ਤਾਂ ਤੇਰੇ ਲਈ ਬਹੁਤ ਬੁਰਾ ਹੋਵੇਗਾ। ਪਰ ਕੁਝ ਦਿਨ ਬਾਅਦ ਹੀ ਇਹ ਜਿਹੜਾ ਹਰਪਾਲ ਸਿੰਘ ਸੀ, ਇਹਦੀ ਮਾਸੀ ਦਾ ਘਰ ਸੀ ਮੱਖੀ ਕਲਾਂ ਦੇ ਵਿੱਚ। ਹੁਣ ਇਹਨੂੰ ਇਹ ਲੱਗਦਾ ਹੈ ਕਿ ਮੇਰਾ ਤਾਂ ਤਲਾਕ ਹੋ ਗਿਆ, ਪਰ ਮੈਂ ਆਪਣੇ ਮੱਖੀ ਕਲਾਂ ਘਰ ਦੇ ਵਿੱਚ ਤਾਂ ਜਾ ਹੀ ਸਕਦਾ ਹਾਂ। ਤੇ ਇਹ ਹੁਣ ਸਤਾਈ ਮਈ ਨੂੰ ਆਪਣੀ ਮਾਸੀ ਦੇ ਘਰ ਮੱਖੀ ਕਲਾਂ ਦੇ ਵਿੱਚ ਜਾ ਕੇ ਮੰਜੇ ਦੇ ਉੱਤੇ ਸੌਂ ਜਾਂਦਾ ਹੈ। ਇਸ ਬਾਰੇ ਇਹ ਪਹਿਲਾਂ ਤੋਂ ਹੀ ਰਾਜਵੀਰ ਕੌਰ ਨੂੰ ਫੋਨ ਕਰਕੇ ਦੱਸ ਦਿੰਦਾ ਹੈ। ਇਹ ਸੋਚਦਾ ਹੈ ਕਿ ਸ਼ਾਇਦ ਉਹ ਜੇ ਘਰ ਦੇ ਵਿੱਚ ਇਕੱਲੀ ਹੋਵੇਗੀ ਤਾਂ ਉਹ ਮੈਨੂੰ ਮਿਲਣ ਵਾਸਤੇ ਮੇਰੀ ਮਾਸੀ ਦੇ ਘਰ ਆ ਜਾਵੇਗੀ। ਪਰ ਇਹ ਜਿਹੜੀ ਰਾਜਵੀਰ ਕੌਰ ਸੀ, ਇਹ ਇਸ ਗੱਲ ਦੇ ਬਾਰੇ, ਉਹਦੇ ਆਉਣ ਦੇ ਬਾਰੇ ਰਣਜੀਤ ਸਿੰਘ ਰਾਣਾ ਨੂੰ ਦੱਸ ਦਿੰਦੀ ਹੈ। ਰਣਜੀਤ ਸਿੰਘ ਰਾਣਾ ਗੁੱਸੇ ਦੇ ਵਿੱਚ ਆ ਜਾਂਦਾ ਹੈ, ਕਿਉਂਕਿ ਉਹਨੇ ਇਹਨੂੰ ਧਮਕਾਇਆ ਸੀ ਕਿ ਉਹ ਕਦੀ ਵੀ ਰਾਜਵੀਰ ਕੌਰ ਨੂੰ ਨਾ ਮਿਲੇ ਤੇ ਨਾ ਹੀ ਮੱਖੀ ਕਲਾਂ ਪਿੰਡ ਦੇ ਵਿੱਚ ਆਵੇ। ਤੇ ਇਸੇ ਹੀ ਗੱਲ ਦੇ ਬਾਰੇ ਉਹਨੂੰ ਧਮਕਾਉਣ ਵਾਸਤੇ, ਉਹਦੇ ਕੋਲ ਜਵਾਬ ਲੈਣ ਵਾਸਤੇ ਉਹ ਰਾਜਵੀਰ ਨੂੰ ਨਾਲ ਲੈਂਦਾ ਹੈ ਤੇ ਮੁਖਤਿਆਰ ਸਿੰਘ ਦੇ ਘਰ ਉਹ ਚਲੇ ਜਾਂਦੇ ਨੇ।
ਸ਼ਾਮ ਦਾ ਟਾਈਮ ਸੀ, ਇੱਥੇ ਉਹ ਹਰਪਾਲ ਸਿੰਘ ਲੰਮੇ ਪਿਆ ਹੋਇਆ ਸੀ ਤੇ ਇਹ ਦੋਨੇ ਜਾਣੇ ਪਹਿਲਾਂ ਤਾਂ ਹਰਪਾਲ ਸਿੰਘ ਦੇ ਨਾਲ ਝਗੜਦੇ ਨੇ, ਉਹਨੂੰ ਧਮਕਾਉਂਦੇ ਨੇ ਕਿ ਤੇਰੀ ਹਿੰਮਤ ਕਿੱਦਾਂ ਹੋਈ ਇਸ ਪਿੰਡ ਦੇ ਵਿੱਚ ਆਉਣ ਦੀ। ਤੇ ਇਸੇ ਦੌਰਾਨ ਹੀ ਲੜਾਈ ਝਗੜੇ ਦੇ ਦੌਰਾਨ ਹੀ ਰਣਜੀਤ ਸਿੰਘ ਰਾਣਾ ਲਾਗੇ ਪਈ ਇੱਕ ਭਾਰੀ ਚੀਜ਼ ਚੁੱਕ ਕੇ ਉਹ ਹਰਪਾਲ ਸਿੰਘ ਦੇ ਸਿਰ ਦੇ ਉੱਤੇ ਮਾਰ ਦਿੰਦਾ ਹੈ। ਹਰਪਾਲ ਸਿੰਘ ਦੇ ਸਿਰ ਦੇ ਉੱਤੇ ਕਾਫੀ ਡੂੰਘੀ ਸੱਟ ਲੱਗ ਜਾਂਦੀ ਹੈ ਤੇ ਉਹ ਹੁਣ ਡਰਦੇ ਮਾਰੇ ਉੱਥੋਂ ਭੱਜ ਨਿਕਲਦੇ ਨੇ। ਦੋਨੇ ਜਾਣੇ ਜਾਂਦੇ ਸਮੇਂ ਉਹ ਬਾਹਰੋਂ ਤਾਲਾ ਮਾਰ ਕੇ ਚਲੇ ਜਾਂਦੇ ਨੇ ਤੇ ਹੁਣ ਅੰਦਰ ਹਰਪਾਲ ਸਿੰਘ ਪਿਆ ਹੁੰਦਾ ਹੈ ਤੇ ਇਹ ਬੇਹੋਸ਼ ਹੋ ਜਾਂਦਾ ਹੈ ਤੇ ਇਹਦੇ ਸਿਰ ਦੇ ਉੱਤੇ ਸੱਟ ਵੱਜਣ ਦੇ ਨਾਲ ਇਹਦੇ ਵਿੱਚੋਂ ਕਾਫੀ ਖੂਨ ਵਗਣਾ ਸ਼ੁਰੂ ਹੋ ਜਾਂਦਾ ਹੈ ਤੇ ਇਹਦੀ ਖੂਨ ਜ਼ਿਆਦਾ ਵਗਣ ਦੇ ਨਾਲ ਹੀ ਮੌਤ ਹੋ ਜਾਂਦੀ ਹੈ। ਇਹ ਵਾਰਦਾਤ ਹੁੰਦੀ ਹੈ ਸਤਾਈ ਮਈ ਦੋ ਹਜ਼ਾਰ ਬਾਈ ਨੂੰ ਤੇ ਇਕੱਤੀ ਮਈ ਦੋ ਹਜ਼ਾਰ ਬਾਈ ਨੂੰ, ਯਾਨੀ ਕਿ ਲਗਭਗ ਚਾਰ ਦਿਨਾਂ ਤੱਕ ਇਹਦੀ ਬੋਡੀ ਉਸ ਘਰ ਦੇ ਵਿੱਚ ਪਈ ਰਹਿੰਦੀ ਹੈ।
ਇਹ ਮੁੰਡਾ ਹਰਪਾਲ ਸਿੰਘ ਸੀ ਸਕੱਤਰੇ ਤੋਂ, ਜੋ ਹੁਣ ਤੱਕ ਪੜਤਾਲ ਕਰਨ ਤੋਂ ਫਿਰ ਪਾਇਆ ਗਿਆ ਅਸਲ ਦੇ ਵਿੱਚ ਕੀ ਸੀ ਵੀ ਇੱਕ ਰਾਜਵੀਰ ਕੌਰ ਤੇ ਗੁਰਲਾਲ ਸਿੰਘ, ਰਾਜਵੀਰ ਕੌਰ ਪਤਨੀ ਗੁਰਲਾਲ ਸਿੰਘ, ਉਹ ਸਿੱਧਵਾਂ ਤੋਂ ਆ ਕੇ ਤੇ ਉਹਨਾਂ ਘਰ ਲੈ ਕੇ ਇੱਥੇ ਰਹਿੰਦੇ ਸੀ। ਇੱਕ ਸਾਲ ਪਹਿਲਾਂ ਗੁਰਲਾਲ ਸਿੰਘ ਦੀ ਮੌਤ ਹੋ ਗਈ। ਗੁਰਲਾਲ ਸਿੰਘ ਦੀ ਮੌਤ ਤੋਂ ਬਾਅਦ ਇਸੇ ਮੱਖੀ ਕਲਾਂ ਦਾ ਰਣਜੀਤ ਸਿੰਘ ਰਾਣਾ ਸੀ, ਉਹਦੇ ਨਾਲ ਸੰਬੰਧ ਬਣ ਗਏ ਇਸ ਔਰਤ ਦੇ ਕਰੀਬ ਇੱਕ ਸਾਲ ਪਹਿਲਾਂ। ਹੁਣ ਮਿਤੀ ਸੋਲਾਂ ਪੰਜ ਬਾਈ ਨੂੰ ਇਹ ਜਿਹੜੀ ਰਾਜਵੀਰ ਕੌਰ ਸੀ ਉਹ ਸਕੱਤਰੇ ਗਈ, ਜਿੱਥੇ ਦੀ ਜਾਣ ਪਛਾਣ।
ਜੇਕਰ ਕਿਸੇ ਨੂੰ ਪਹਿਲਾਂ ਪਤਾ ਚੱਲਦਾ ਤਾਂ ਸ਼ਾਇਦ ਉਹਦੀ ਜਾਨ ਬਚ ਜਾਂਦੀ, ਪਰ ਇਹਦੀ ਜਾਨ ਜ਼ਿਆਦਾ ਖੂਨ ਵਗਣ ਕਰਕੇ ਨਹੀਂ ਬਚ ਪਾਉਂਦੀ। ਜਦੋਂ ਇਸ ਘਟਨਾ ਦਾ ਗਵਾਂਢੀਆਂ ਨੂੰ ਪਤਾ ਚੱਲਦਾ ਹੈ ਤਾਂ ਉਹ ਫਿਰ ਪੁਲਿਸ ਵਾਲਿਆਂ ਨੂੰ ਇਨਫੋਰਮ ਕਰਦੇ ਨੇ ਤੇ ਪੁਲਿਸ ਨੇ ਰਾਜਵੀਰ ਕੌਰ ਤੇ ਰਣਜੀਤ ਸਿੰਘ ਰਾਣਾ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਕਤਲ ਦਾ ਪਰਚਾ ਕੱਟ ਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ। ਇਸ ਤਰ੍ਹਾਂ ਇੱਕ ਵਾਰੀ ਫਿਰ ਤੋਂ ਨਜਾਇਜ਼ ਸੰਬੰਧਾਂ ਦੇ ਚਲਦਿਆਂ ਇੱਕ ਔਰਤ ਨੇ ਤਿੰਨ ਘਰਾਂ ਨੂੰ ਬਰਬਾਦ ਕਰਕੇ ਰੱਖ ਦਿੱਤਾ ਸੀ। ਇਸ ਘਟਨਾ ਤੋਂ ਬਾਅਦ ਮੱਖੀ ਕਲਾਂ ਪਿੰਡ ਦੇ ਵਿੱਚ ਸਾਰੇ ਲੋਕ ਸਹਿਮ ਜਾਂਦੇ ਨੇ। ਉਹਨਾਂ ਦੇ ਸਾਹਮਣੇ ਇੰਨਾ ਕੁਝ ਹੋ ਜਾਂਦਾ ਹੈ ਪਰ ਉਹਨਾਂ ਨੂੰ ਕੁਝ ਪਤਾ ਨਹੀਂ ਚੱਲਿਆ ਸੀ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਨੂੰ ਲੈ ਕੇ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।